ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਗੱਲ ਕਰਾਂਗੇ ਜਿਹੜੀ ਸਰੀਰ ਦੀ ਬਿਮਾਰੀ ਆ ਕਬਜ਼। ਇਹ ਸਾਰੀਆਂ ਬਿਮਾਰੀਆਂ ਦੀ ਸ਼ੁਰੂਆਤੀ ਲੱਛਣ ਇਸ ਦੇ ਨਾਲ ਹੀ ਸ਼ੁਰੂ ਹੁੰਦੇ ਆ। ਜਿਸ ਇਨਸਾਨ ਨੂੰ ਕਬਜ਼ ਰਹਿਣ ਲੱਗ ਗਈ, ਉਹਨੂੰ ਬਾਕੀ ਵੀ ਬਿਮਾਰੀਆਂ ਬਹੁਤ ਜਲਦੀ ਲਪੇਟ ਦੇ ਵਿੱਚ ਲੈ ਲੈਂਦੀਆਂ ਵਾ, ਕਿਉਂਕਿ ਜਿਹੜਾ ਖਾਧਾ ਪੀਤਾ ਵਾ ਆਪਣਾ ਕੁਛ ਵੀ ਆ, ਤੇ ਉਹ ਜਿੰਨਾ ਟਾਈਮ ਡਾਈਜੈਸਟ ਨਹੀਂ ਹੁੰਦਾ, ਆਪਣੇ ਕੁਦਰਤੀ ਕਿਰਿਆ ਰਾਹੀਂ ਬਾਹਰ ਨਹੀਂ ਨਿਕਲਦਾ, ਤਾਂ ਸਰੀਰ ਨੂੰ ਬਿਮਾਰੀਆਂ ਲੱਗਣੀਆਂ ਸੁਭਾਵਿਕ ਆ। ਸੋ ਕਬਜ਼ ਵਾਸਤੇ electro homeopathy ਦਾ ਬਹੁਤ ਵਧੀਆ ਨੁਕਤਾ ਵਾ, ਬਿਨਾਂ ਕੋਈ ਸਾਈਡ ਇਫੈਕਟ ਤੋਂ ਤੇ ਬਹੁਤ ਵਧੀਆ ਅਸਰਦਾਰ ਚੀਜ਼ ਆ ਇਹ। ਇਹ ਹੈਗੇ ਆ ਡ੍ਰੌਪਸ, ਬੂੰਦਾਂ। ਇਹਦੀਆਂ ਵੀਹ ਵੀਹ ਬੂੰਦਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਲੈਣੀਆਂ ਵਾ ਤਿੰਨ ਟਾਈਮ। ਵੀਹ ਵੀਹ ਬੂੰਦਾਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਲੈਣੀਆਂ ਵਾ। ਤੇ ਨਾਲ ਹੀ ਇਹ ਲੈਣੀਆਂ ਵਾ ਗੋਲੀਆਂ। ਇਹ ਵੀ electro homeopathy ਦੀਆਂ ਆਈਆਂ ਕਬਜੀਨਾ ਗੋਲੀਆਂ, ਤੇ ਇਹਦੀਆਂ ਪੰਜ ਪੰਜ ਗੋਲੀਆਂ ਤੁਸੀਂ ਜੀਭ 'ਤੇ ਰੱਖ ਕੇ ਚੂਸਣੀਆਂ। ਤੇ ਨਾਲ ਇੱਕ ਹੈਗੀ ਆ ਸੀਰਪ, ਇਹ ਇਹਦੇ ਦੋ ਦੋ ਚਮਚੇ ਤੁਸੀਂ ਸਵੇਰੇ ਸ਼ਾਮ ਲੈਣੇ ਆ ਪਾਣੀ ਦੇ ਨਾਲ, ਕੋਸੇ ਪਾਣੀ ਦੇ ਨਾਲ ਲੈਣੇ ਆ, ਤੇ ਤੁਹਾਡੀ ਕਿੰਨੀ ਵੀ ਪੁਰਾਣੀ ਕਬਜ਼ ਆ ਤੇ ਇਸ ਚੀਜ਼ ਨੇ ਦਿਨਾਂ 'ਚ ਹੀ ਸਹੀ ਕਰ ਦੇਣੀ ਆ। ਸੋ ਕਬਜ਼ ਵਾਸਤੇ ਬਹੁਤ ਵਧੀਆ ਨੁਕਤਾ ਵਾ electro homeopathy ਦਾ, ਬਿਨਾਂ ਕੋਈ ਸਾਈਡ ਇਫੈਕਟ ਤੇ ਅਸਰਦਾਰ, ਤੇ ਜ਼ਰੂਰ ਮੰਗਾ ਕੇ।